ਪੰਜਾਬ ਦੇ ਤਮਾਮ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਮੌਜੂਦ ਹੈਗੇ ਨੇ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ ਆਰਪੀ ਸਿੰਘ। ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਉਹ ਕੁ- ਕੀ ਕੁਝ ਕਹਿਣਾ ਚਾਹੁੰਦੇ ਨੇ। ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਕਿ ਪੰਜਾਬ ਦੇ ਵਿੱਚ ਪਿਛਲੇ ਤਿੰਨ ਦਿਨਾਂ ਦੇ ਵਿੱਚ ਤਿੰਨ ਮਰਡਰ ਹੋ ਚੁੱਕੇ ਨੇ, ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸਰ?
ਜਿਹੜੀ ਸਰਕਾਰ ਆਪਣੀ ਪਾਰਟੀ ਦੇ ਲੋਕਾਂ ਨੂੰ, ਆਪਣੇ ਸਰਪੰਚਾਂ ਦੀ ਚਿੰਤਾ ਨਹੀਂ ਕਰ ਪਾ ਰਹੀ, ਉਹ ਸਰਕਾਰ ਫੇਲ ਹੈ। ਭਗਵੰਤ ਮਾਨ ਦਾ ਧਿਆਨ ਤੇ ਕਿਧਰੇ ਹੋਰ ਲੱਗਿਆ। ਉਹ ਜਿਹੜੇ ਦਿੱਲੀਓਂ ਇੱਥੋਂ ਲੀਡਰ ਗਏ ਨੇ, ਉਹਨਾਂ ਦੀ ਸੇਵਾ ਹਜ਼ੂਰੀ 'ਚ ਲੱਗਾ। ਉਹ ਇਹ ਨਹੀਂ ਕਿ ਇਹ ਲੋਕਾਂ ਦੀ ਚਿੰਤਾ ਕਰੇ ਕਿ ਵੀ ਕਿੱਦਾਂ ਮੈਂ ਸਰਕਾਰ ਠੀਕ ਚਲਾਵਾਂ, ਕਿੱਦਾਂ ਮੈਂ ਲਾਅ ਐਂਡ ਆਰਡਰ ਠੀਕ ਕਰਾਂ। ਲਗਾਤਾਰ ਉੱਥੇ ਗੈਂਗਸਟਰ ਔਰ ਆਈਐਸਆਈ ਦੇ ਏਜੰਟ ਇਹ ਸਾਰੇ ਮਿਲ ਕੇ ਜਿਹੜੇ ਨੇ ਇਹ ਉੱਥੇ ਜਿਹੜਾ ਮਾਮਲਾ ਖਰਾਬ ਕਰ ਰਹੇ ਨੇ ਔਰ ਸਰਕਾਰ ਸੁੱਤੀ ਹੋਈ ਹੈ। ਔਰ ਇਹ ਪਹਿਲੇ ਨਹੀਂ, ਇਸ ਤੋਂ ਪਹਿਲੇ ਕਈ ਵਾਰ ਹਮਲੇ ਹੋ ਚੁੱਕੇ ਨੇ। ਸਰੇਆਮ ਆਉਂਦੇ ਨੇ, ਗੋਲੀਆਂ ਮਾਰਦੇ ਨੇ, ਚਲੇ ਜਾਂਦੇ ਨੇ। ਥਾਣਿਆਂ ਤੇ ਹਮਲੇ ਹੁੰਦੇ ਨੇ, ਉਹ ਇਹ ਬਹਾਨਾ ਮਾਰਦੇ ਨੇ, ਨਹੀਂ ਕੋਈ ਗੈਸ ਦਾ ਸਿਲੰਡਰ ਫਟਿਆ ਸੀ, ਕੋਈ ਗੱਡੀ ਦਾ ਟਾਇਰ ਫਟਿਆ ਸੀ। ਸੱਚ ਹੈਗਾ ਕਿ ਉੱਥੇ ਦੀ ਇੰਟੈਲੀਜੈਂਸ ਔਰ ਉੱਥੇ ਦਾ ਜਿਹੜਾ ਪੂਰਾ ਪੁਲਿਸ ਮਹਿਕਮਾ ਹੈ, ਉਹ ਫੇਲ ਹੋ ਚੁੱਕਿਆ, ਕਿਉਂਕਿ ਸਰਕਾਰ ਦੀ ਆਪਣੀ ਮਨਸ਼ਾ ਉੱਥੇ ਠੀਕ ਨਹੀਂ।
ਸਰ, ਇਸ ਤੋਂ ਇਲਾਵਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਸਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੰਮਨ ਕੀਤਾ ਗਿਆ ਕਿ ਗੋਲਕ ਦੀਆਂ ਜੋ ਸਟੇਟਮੈਂਟ ਦਿੱਤੀਆਂ ਗਈਆਂ ਸੀ ਉਸ ਨੂੰ ਲੈ ਕੇ। ਸਰ, ਇਹ ਸਾਰੇ ਮਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸਿਰਫ ਗੋਲਕ ਦੀ ਗੱਲ ਨਹੀਂ, ਉਹਨਾਂ ਨੇ ਵੀਡੀਓ ਦਾ ਵੀ ਜ਼ਿਕਰ ਕੀਤਾ ਹੈ। ਜਿਹੜਾ ਵੀਡੀਓ ਅਗਰ ਆਇਆ ਔਰ ਅਗਰ ਸੱਚ ਹੈਗਾ ਤੇ ਸੱਚਮੁੱਚ ਕੌਮ ਨੂੰ, ਪੰਜਾਬ ਨੂੰ ਸ਼ਰਮਿੰਦਾ ਕਰਦਾ ਹੈ। ਅਗਰ ਉਹ ਸੱਚ ਹੈ ਤੇ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਔਰ ਅਕਾਲ ਤਖਤ ਜਾ ਅੱਗੇ ਜਾ ਕੇ ਮਾਫੀ ਮੰਗਣੀ ਚਾਹੀਦੀ ਕਿ ਮੇਰੇ ਕੋਲ ਗਲਤੀ ਹੋਈ। ਬਾਕੀ ਜਿਹੜੇ ਇਸ਼ੂਜ਼ ਨੇ, ਉਹ ਅਕਾਲ ਤਖਤ ਸਾਹਿਬ ਨੇ ਉਹਨੂੰ ਸੱਦਿਆ, ਉਹ ਜਾ ਕੇ ਪੇਸ਼ ਹੋਣ, ਆਪਣੀ ਸਫਾਈ ਦੇਣ ਔਰ ਅਕਾਲ ਤਖਤ ਸਾਹਿਬ ਜੋ ਸਜ਼ਾ ਲਾਉਣ, ਸਜ਼ਾ ਮਨਜ਼ੂਰ ਕਰਨ, ਅਗਰ ਕਿਧਰੇ ਵੀ ਥੋੜ੍ਹੀ ਬਹੁਤ ਸਿੱਖੀ ਬਚੀ ਹੋਏ ਤੇ।
ਸਰ, ਭਗਵੰਤ ਮਾਨ ਹੋਰਾਂ ਸੀਐਮ ਨੇ ਕਿਹਾ ਕਿ ਮੈਂ ਜਾ ਕੇ ਪੇਸ਼ ਹੋਵਾਂਗਾ। ਇਸ ਤੋਂ ਪਹਿਲਾਂ ਇਹ ਦੂਜੇ ਸੀਐਮ ਨੇ, ਇਸ ਤੋਂ ਪਹਿਲਾਂ ਸੁਰਜੀਤ ਸਿੰਘ ਬਰਨਾਲਾ ਨੂੰ ਵੀ ਬੁਲਾਇਆ ਗਿਆ ਸੀ। ਇਹਨੂੰ ਕਿਵੇਂ ਵੇਖਦੇ ਹੋ ਸਰ, ਇੱਕ ਸੀਐਮ ਲੈਵਲ ਤੇ ਔਰ ਉਹਨਾਂ ਨੂੰ ਸੰਮਣ ਹੋ ਜਾਣਾ, ਕਿਵੇਂ ਵੇਖਦੇ ਹੋ ਜੀ ਸਰ?
ਦੇਖੋ, ਅਗਰ ਤੁਸੀਂ ਜਿਹੜੇ ਸਾਡੇ ਰਹਿਤ ਮਰਿਆਦਾ ਸਾਡੀ ਲੇਡ ਹੈ ਉਹਨੂੰ ਫਲੋ ਕਰੋਗੇ, ਉਹਨੂੰ ਤੋੜੋਗੇ ਤੇ ਉਹਦੇ ਤੇ ਤੁਹਾਨੂੰ ਸਜ਼ਾ ਭੁਗਤਣੀ ਪਏਗੀ। ਉਹ ਬਰਨਾਲੇ ਨੇ ਵੀ ਭੁਗਤੀ ਸੀ, ਸੁਰਜੀਤ ਸਿੰਘ ਬਰਨਾਲਾ ਸਾਹਿਬ ਨੇ ਭੁਗਤੀ ਸੀ, ਉਹ ਭਗਵੰਤ ਮਾਨ ਨੂੰ ਭਗਵੰਤ ਮਾਨ ਨੂੰ ਵੀ ਭੁਗਤਣੀ ਪਏਗੀ। ਪਰੰਤੂ ਸਿਰਫ ਇਹ ਦੇਖਣਾ ਪਏਗਾ ਕਿ ਸਜ਼ਾ ਜਥੇਦਾਰ ਅਕਾਲ ਤਖਤ ਸਾਹਿਬ ਲਾ ਸਕਦੇ ਨਹੀਂ ਲਾ ਸਕਦੇ, ਕਿਉਂਕਿ ਭਗਵੰਤ ਮਾਨ ਖੁਦ ਪਤਿਤ ਹੈ। ਜਾਂ ਤੇ ਨਾ ਗੁਰਸਿੱਖੀ ਸਰੂਪ ਹੋਏ, ਗੁਰਸਿੱਖ ਅੰਮ੍ਰਿਤ ਛਕਿਆ ਹੋਏ, ਉਹ ਸਾਰਿਆਂ ਤੋਂ ਉਹ ਬਾਹਰ ਹੈ। ਪਰ ਫਿਰ ਵੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਸਭ ਨੂੰ ਮੰਨ ਮੰਨਣਾ ਪਏਗਾ ਔਰ ਭਗਵੰਤ ਮਾਨ ਨੂੰ ਵੀ ਮੰਨਣਾ ਚਾਹੀਦਾ ਅਗਰ ਕਿਤੇ ਗੁਰਸਿੱਖ ਥੋੜ੍ਹੀ ਜਿਹੀ ਗੁਰਸਿੱਖੀ ਵਾਲੀ ਗੈਰਤ ਹੋਏਗੀ ਤੇ।
ਸਰ, ਦਿੱਲੀ ਦੇ ਵਿੱਚ ਪੋਲਿਊਸ਼ਨ ਨੂੰ ਲੈ ਕੇ ਅੱਜ ਫਿਰ ਜਿਹੜਾ aam aadmi party ਦੇ ਵੱਲੋਂ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਇਸ ਨੂੰ ਕਿਵੇਂ ਵੇਖਦੇ ਹੋ ਜੀ?
ਗਿਆਰਾਂ ਸਾਲ ਜੋ ਉਹਨਾਂ ਨੇ ਪਾਪ ਕੀਤਾ, ਉਹ ਸਾਨੂੰ ਕੱਟਣੇ ਪੈ ਰਹੇ ਨੇ, ਪਰ ਸਰਕਾਰ, ਦਿੱਲੀ ਸਰਕਾਰ, ਰੇਖਾ ਗੁਪਤਾ ਦੀ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਜਿਵੇਂ ਦਿੱਲੀ 'ਚ ਅੱਜ ਈਵੀ ਬੱਸਸ ਲੈ ਕੇ ਆਈ ਗਏ, ਪੈਂਤੀ ਸੌ ਈਵੀ ਬੱਸਸ ਪਿਛਲੇ ਕੁਝ ਮਹੀਨਿਆਂ 'ਚ ਲੈ ਕੇ ਆਏ ਹਾਂ। ਈਵੀ ਦਾ ਓਵਰਆਲ ਇੰਪਰੂਵਮੈਂਟ ਕੀਤਾ ਜਾ ਰਿਹਾ ਤਾਂ ਕਿ ਜਿਹੜਾ ਮੇਜਰ ਪੋਲੂਸ਼ਨ ਦਾ ਕਾਰਨ ਹੈ ਉਹ ਇਲੈਕਟ੍ਰਿਕ, ਉਹ ਵਹੀਕੂਲਰ ਪੋਲੂਸ਼ਨ ਹੈ। ਇੱਦਾਂ ਹੀ ਇੱਕ ਈਵੀ ਪਾਲਿਸੀ ਆ ਰਹੀ ਹੈ ਤਾਂ ਕਿ ਜਿਹੜੇ ਪਬਲਿਕ ਵਾਸਤੇ ਇਲੈਕਟ੍ਰਿਕ ਗੱਡੀਆਂ ਵਾਸਤੇ ਥੋੜ੍ਹਾ ਸੁਵਿਧਾ ਹੋ ਜਾਏ। ਦਿੱਲੀ 'ਚ ਹੁਣ ਤੱਕ ਰੋਡਸ ਬਣਦੀਆਂ ਸਨ, ਤੁਸੀਂ ਦੇਖੋ, ਨੋਟ ਕਰੋ, ਰੋਡ ਦੇ ਸਾਈਡਾਂ 'ਤੇ ਜਗ੍ਹਾ ਛੱਡਤੀ ਜਾਂਦੀ ਸੀ ਤਾਂ ਕਿ ਉੱਥੇ ਮਿੱਟੀ ਇਕੱਠੀ ਹੁੰਦੀ ਰਹੇ। ਹੁਣ ਉਹਨਾਂ ਨੇ ਪਾਲਿਸੀ ਬਣਾ ਲਈ ਕਿ ਐਂਡ ਟੂ ਐਂਡ ਰੋਡ ਬਣੇਗੀ ਤਾਂ ਕਿ ਕਿਧਰੇ ਵੀ ਕੋਈ ਮਿੱਟੀ ਦਾ ਸਰੋਤ ਨਾ ਬਚੇ। ਜਿੰਨੇ ਸੈਂਟਰਲ ਵਰਜ ਨੇ, ਸਾਰਿਆਂ ਨੂੰ ਸਾਰਿਆਂ ਦੇ ਪੌਦੇ ਲਾਏ ਜਾ ਰਹੇ ਨੇ। ਸਰਕਾਰ ਤੇ ਲਗਾਤਾਰ ਕੰਮ ਕਰ ਰਹੀ ਹੈ, ਪਰ ਜਿਹੜੇ ਗਿਆਰਾਂ ਸਾਲ ਦੇ ਪਾਪ ਨੇ ਉਹ ਗਿਆਰਾਂ ਮਹੀਨੇ 'ਚ ਨਹੀਂ ਕੱਟੇ ਜਾ ਸਕਦੇ, ਦੋ ਤਿੰਨ ਸਾਲ ਲੱਗਣਗੇ, ਪਰੰਤੂ ਸਰਕਾਰ ਦੀ ਪਾਲਿਸੀ ਠੀਕ ਹੈ ਔਰ ਸਰਕਾਰ ਦੀ ਡਾਇਰੈਕਸ਼ਨ ਠੀਕ ਹੈ।
ਸਰ, ਮੇਰਾ ਆਖਰੀ ਸਵਾਲ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਵਾਰ-ਵਾਰ ਓਪੋਜੀਸ਼ਨ ਦੇ ਵੱਲੋਂ ਵੀ ਸਵਾਲ ਚੱਕੇ ਜਾ ਰਹੇ ਨੇ, ਲਾਅ ਐਂਡ ਆਰਡਰ ਬੜਾ ਵੱਡਾ ਮਸਲਾ ਬਣ ਚੁੱਕਾ ਹੈ, ਕਿਵੇਂ ਸੁਧਰ ਸਕਦਾ ਹੈ, ਕੀ ਹੋਣਾ ਚਾਹੀਦਾ ਤੁਹਾਡੇ?
ਇਹ ਸਰਕਾਰ ਜਾਏਗੀ ਤੇ ਸੁਧਰੇਗਾ ਕਿ ਉਹ ਸਰਕਾਰ ਦੀ ਮਨਸ਼ਾ ਨਹੀਂ, ਸਰਕਾਰ ਦੀ ਉਹ ਮਨ ਹੀ ਨਹੀਂ ਹੈਗਾ ਕਿਤੇ ਕਿ ਅਸੀਂ ਲਾਅ ਐਂਡ ਆਰਡਰ ਸੁਧਾਰੀਏ। ਸਰਕਾਰ ਦੱਸਿਆ ਨਾ, ਭਗਵੰਤ ਮਾਨ ਦੀ ਸਰਕਾਰ, ਜਿਹੜੇ ਇੱਥੋਂ ਲੀਡਰ ਗਏ ਨੇ ਉਹਨਾਂ ਦੀ ਸੇਵਾ 'ਚ ਲੱਗੀ ਹੈ, ਬਨਿਸਬਤ ਕਿ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਵਾਸਤੇ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਨੈਸ਼ਨਲ ਸਪੋਕਸਪਰਸਨ ਬੀਜੇਪੀ ਦੇ ਆਰਪੀ ਸਿੰਘ, ਜਿਨ੍ਹਾਂ ਨੇ ਖੁੱਲ੍ਹ ਕੇ ਪੰਜਾਬ ਦੇ ਮੁੱਦਿਆਂ ਤੇ ਸਾਡੇ ਨਾਲ ਚਰਚਾ ਕੀਤੀ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with video journalist Kamal, P T C news ਲਈ।